ਬਟਾਲਾ ਪੁਲਿਸ ਦੇ ਵੱਲੋਂ ਸ਼ਹਿਰ ਦੇ ਵਿੱਚ ਸ਼ਾਂਤੀ ਦੀ ਵਿਵਸਥਾ ਬਣਾਏ ਰੱਖਣ ਨੂੰ ਲੈ ਕੇ ਅਤੇ ਸ਼ਹਿਰ ਦੇ ਅੰਦਰ ਅਪਰਾਧ ਨੂੰ ਰੋਕਣ ਦੇ ਲਈ ਤੇ ਜਨਤਾ ਦਾ ਵਿਸ਼ਵਾਸ ਬਣਾਉਣ ਦੇ ਲਈ, ਨਾਲ ਹੀ ਸਖਤ ਕਾਨੂੰਨ ਵਿਵਸਥਾ ਨੂੰ ਯਕੀਨੀ ਬਣਾਉਣ ਦੇ ਲਈ ਸ਼ਹਿਰ ਦੇ ਮੁੱਖ ਖੇਤਰਾਂ ਦੇ ਵਿੱਚ ਫਲੈਗ ਮਾਰਚ ਕੀਤਾ ਗਿਆ। ਇਹ special flag march DGP Punjab Gaurav Yadav ਅਤੇ ਐਸਐਸਪੀ ਬਟਾਲਾ ਡਾਕਟਰ ਗਿੱਲ ਦੇ ਹੁਕਮਾਂ ਦੇ ਮੁਤਾਬਕ ਕੱਢਿਆ ਗਿਆ ਹੈ, ਜੋ ਕਿ ਵੱਖ-ਵੱਖ ਏਰੀਆ ਤੋਂ ਹੁੰਦਾ ਹੋਇਆ ਕੱਢਿਆ ਗਿਆ। ਪੁਲਿਸ ਨੇ ਦੱਸਿਆ ਕਿ ਆਮ ਪਬਲਿਕ ਦੇ ਨਾਲ ਤਾਲਮੇਲ ਬਣਾਉਣ ਦੇ ਲਈ ਇਸ ਮਕਸਦ ਦੇ ਨਾਲ ਇਹ ਫਲੈਗ ਮਾਰਚ ਕੱਢਿਆ ਗਿਆ।
ਅੱਜ ਹੀ ਫਲੈਗ ਮਾਰਚ ਸਾਡੇ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੇ ਹੁਕਮ ਅਨੁਸਾਰ ਅਤੇ ਮਾਨਯੋਗ ਐਸਐਸਪੀ ਬਟਾਲਾ ਡਾਕਟਰ ਮਹਿਤਾਬ ਸਿੰਘ ਜੀ ਗਿੱਲ ਜੀ ਦੇ ਹੁਕਮ ਅਨੁਸਾਰ ਆਪਾਂ ਸਪੈਸ਼ਲ ਫਲੈਗ ਮਾਰਚ ਜਿਹੜਾ ਵੱਖ-ਵੱਖ ਬਾਜ਼ਾਰ ਤੇ ਬਟਾਲਾ ਦੇ ਸ਼ਹਿਰ ਦੇ ਵਿੱਚ ਕੱਢ ਰਹੇ ਹਾਂ ਜੀ, ਜਿਹਦੇ ਚ ਗਾਂਧੀ ਚੌਂਕ ਤੋਂ ਸ਼ੁਰੂ ਹੋ ਕੇ ਨਹਿਰੂ ਗੇਟ, ਨਹਿਰੂ ਗੇਟ ਤੋਂ ਆਪਾਂ ਅੱਗੇ ਕਰਨ ਜਾਵਾਂਗੇ ਸਿਨੇਮਾ ਰੋਡ, ਸਿਨੇਮਾ ਰੋਡ ਤੋਂ ਜੱਸਾ ਸਿੰਘ ਚੌਂਕ, ਜੱਸਾ ਸਿੰਘ ਚੌਂਕ ਤੋਂ ਜਿਹੜਾ ਪੂਰਾ ਆਊਟਰ ਏਰੀਆ ਅਪ ਟੂ ਆਰਾ ਬਾਬਾ ਕਾਲਜ, ਹਸਤੀਪੁਰ, ਜਲੰਧਰ ਰੋਡ ਤੱਕ ਜਿਹੜਾ ਫਲੈਗ ਮਾਰਚ ਕੱਢਾਂਗੇ।
ਇਹਦਾ ਕੀ ਉਦੇਸ਼ ਹੈ?
ਉਦੇਸ਼ ਇਹਦਾ ਜੀ ਆਮ ਪਬਲਿਕ ਦੇ ਵਿੱਚ ਇੱਕ ਸੈਂਸ ਆਫ ਸਿਕਿਉਰਿਟੀ ਵਿੱਚ ਬਣੀ ਰਵੇ, ਤਾਂ ਜੋ ਆਪਣਾ ਜਿਹੜੀ ਸਾਡੀ ਪੰਜਾਬ ਪੁਲਿਸ ਜਿਹੜੀ ਹੈ, ਉਹਨਾਂ ਦੀ ਜਾਨ ਮਾਲ ਦੀ ਸੁਰੱਖਿਆ ਵਾਸਤੇ ਹਰ ਵੇਲੇ ਹਾਜ਼ਰ ਹੈ। ਟੋਟਲ ਮੇਰੇ ਕੋਲ 70 ਮੁਲਾਜ਼ਮ ਨੇ ਜੀ, ਜਿਹੜੇ ਮੇਰੇ ਨਾਲ ਫਲੈਗ ਮਾਰਚ।